ਪਿਛਲੇ ਦਿਨੀ ਕਿਸਾਨ ਮਹਾਪੰਚਾਇਤ ਮੋਗਾ ਦੇ ਵਿੱਚ ਹੋਈ, ਤਮਾਮ ਵੱਡੇ ਕਿਸਾਨ ਆਗੂਆਂ ਨੇ ਵੱਡੀਆਂ ਤਕਰੀਰਾਂ ਕੀਤੀਆਂ। ਅਸੀਂ ਤੁਹਾਨੂੰ ਸੁਣਾਵਾਂਗੇ ਕਿ ਡਾਕਟਰ ਦਰਸ਼ਨਪਾਲ ਕ੍ਰਾਂਤੀਕਾਰੀ ਯੂਨੀਅਨ ਦੇ ਜਿਹੜੇ ਕਰਤਾ ਧਰਤਾ ਨੇ, ਇਹਨਾਂ ਦਾ ਕੀ ਕਹਿਣਾ ਇੱਕ ਨੂੰ ਲੈ ਕੇ, ਕੀ ਕਿਸਾਨ ਆਗੂ ਇਕੱਠੇ ਹੋ ਪਾਉਣਗੇ, ਇਕੱਠੇ ਨਹੀਂ ਹੋਣਗੇ, ਇਹ ਇੱਕ ਵੱਡਾ ਸਵਾਲ ਹੈ। ਕੀ ਇਕੱਠੇ ਹੋ ਕੇ ਕਿਸਾਨ ਲੜਨਗੇ, ਮੁੜ ਫੇਰ ਕੋਈ ਵੱਡਾ ਅੰਦੋਲਨ ਖੜਾ ਕੀਤਾ ਜਾ ਸਕਦਾ, ਜਾਂ ਜਿਹੜਾ ਖੇਤੀਬਾੜੀ ਦਾ ਡਰਾਫਟ ਇੱਕ ਨਵਾਂ ਆਇਆ ਮਾਰਕੀਟਿੰਗ ਦੇ ਵਿੱਚ, ਉਸ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਕਹਿ ਰਹੀਆਂ ਕੇਂਦਰ ਸਰਕਾਰ ਤੁਰੰਤ ਰੱਦ ਕਰੇ, ਨਹੀਂ ਸਾਨੂੰ ਮਜਬੂਰ ਹੋਣਾ ਪਊਗਾ। ਤੁਸੀਂ ਪਹਿਲਾਂ ਸੁਣੋ ਡਾਕਟਰ ਦਰਸ਼ਨਪਾਲ ਨੇ ਕੀ ਕਿਹਾ।
ਅਸੀਂ ਸੜਕਾਂ ਤੇ ਡਾਂਗਾਂ ਦੀ ਅੱਗ ਸੇਕੀ, ਅਸੀਂ ਸੜਕਾਂ ਤੇ ਡਾਂਗਾਂ ਦੀ ਅੱਗ ਸੇਕੀ, ਅੱਪੜ ਹੱਕਾਂ ਨੂੰ ਠੰਡ ਲਵਾਈ ਤਾਂ ਨਹੀਂ। ਸਾਡਾ ਕਾਤਲ ਹੀ ਕੱਚਾ ਨਿਸ਼ਾਨਚੀ ਸੀ, ਅਸੀਂ ਗੋਲੀ ਤੋਂ ਕੰਡ ਭੁਆਈ ਤਾਂ ਨਹੀਂ। ਐਵੇਂ ਭਰਮ ਹੈ ਸਾਡੇ ਕਾਤਲਾਂ ਨੂੰ, ਐਵੇਂ ਭਰਮ ਹੈ ਸਾਡੇ ਕਾਤਲਾਂ ਨੂੰ, ਅਸੀਂ ਹੋਵਾਂਗੇ ਦੋ ਜਾਂ ਚਾਰ ਲੋਕੋ, ਬਦਲਾ ਲਿਆਂ ਤੋਂ ਵੀ ਜਿਹੜੀ ਮੁੱਕਣੀ ਨਾ, ਐਨੀ ਲੰਮੀ ਹੈ ਸਾਡੀ ਕਤਾਰ ਲੋਕੋ, ਐਨੀ ਲੰਮੀ ਹੈ ਸਾਡੀ ਕਤਾਰ ਲੋਕੋ। ਕਿਸਾਨ ਭਰਾਵੋ ਤੇ ਲੀਡਰ ਸਾਹਿਬਾਨ, ਅੱਜ ਦਿੱਲੀ ਦੇ ਵਿੱਚ ਉਹੀ ਬੈਠੇ ਨੇ ਜਿਨ੍ਹਾਂ ਨੇ ਚਾਰ ਸਾਹਿਬਜ਼ਾਦਿਆਂ ਦੀ ਸ਼ਹਾਦਤ ਕੀਤੀ ਸੀ। ਦਿੱਲੀ ਦੇ ਵਿੱਚ ਉਹੀ ਬੈਠੇ ਨੇ ਜਿਨ੍ਹਾਂ ਨੇ ਗੁਰੂ ਤੇਗ ਬਹਾਦਰ, ਗੁਰੂ ਸਾਡੇ ਬੰਦਾ ਸਿੰਘ ਬਹਾਦਰ, ਗੁਰੂ ਗੋਬਿੰਦ ਸਿੰਘ ਅਤੇ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕੀਤਾ ਸੀ। ਉਹ ਇਕੱਲੇ Punjab ਤੇ ਨਹੀਂ, ਸਾਰੇ ਹਿੰਦੁਸਤਾਨ ਦੇ ਨਾਲ ਪੂਰੇ Punjab ਦੀ ਜਨਤਾ ਨੂੰ ਤੇ ਖਾਸ ਕਰਕੇ ਸਾਡੀ ਕਿਸਾਨੀ ਨੂੰ ਉਹਨਾਂ ਨੇ ਆਪਣੇ ਇੱਕ ਤਰ੍ਹਾਂ ਦਾ ਕਹਿ ਲਓ ਕਿ ਸਾਡੀ ਪਰਖ ਦਾ ਲੈ ਰਹੇ ਨੇ ਬਾਰ-ਬਾਰ। ਅਸੀਂ 2020 ਤੇ 21 ਦੇ ਵਿੱਚ ਉਹਨਾਂ ਦਾ ਨੱਕ ਰਗੜਾਇਆ ਸੀ, ਉਹਨਾਂ ਨੂੰ ਥੁੱਕ ਕੇ ਉਹਨਾਂ ਤੋਂ ਚੁਕਾਇਆ ਸੀ। ਉਹਨਾਂ ਨੇ ਖੁਦ ਜਿਹੜਾ ਪਾਰਲੀਮੈਂਟ ਦੇ ਕਾਨੂੰਨ ਪਾਸ ਕੀਤੇ ਸੀ, ਉਹਨਾਂ ਨੇ ਆਪ ਥੁੱਕ ਚੱਟ ਕੇ ਵਾਪਸ ਲਏ ਸੀ। ਜਦੋਂ ਅਸੀਂ ਸਾਰੇ Punjab ਦੇ ਅੰਦਰ ਅੰਬਾਨੀ ਤੇ ਅਡਾਨੀ ਦੇ ਸਾਰੀਆਂ ਸੇਵਾਵਾਂ ਤੇ ਉਹਨਾਂ ਦੀ ਪੈਦਾਵਾਰਾਂ ਨੂੰ ਬਾਈਕਾਟ ਕਰਤਾ ਸੀ, ਸਾਰੇ ਟੋਲ ਪਲਾਜ਼ੇ ਖੁੱਲੇ ਸੀ, ਸਾਰੇ ਉਹਨਾਂ ਦੇ ਪੈਟਰੋਲ ਪੰਪ ਬੰਦ ਸੀ। ਤੇ ਮੈਂ ਚੇਤਾਵਨੀ ਦੇਣਾ ਚਾਹੁੰਦਾ BJP ਤੇ ਕੇਂਦਰ ਦੀ Modi ਤੇ ਅਮਿਤ SHah ਦੀ ਸਰਕਾਰ ਨੂੰ ਕਿ ਤੁਸੀਂ Punjab ਦੇ ਵਿੱਚ ਆਪਣੀ ਜਿਹੜੀਆਂ ਤੁਸੀਂ ਜੜ੍ਹਾਂ ਲਾਉਣੀਆਂ ਚਾਹੁੰਦੇ ਹੋ, ਆਹ ਇਕੱਠ ਸਾਡੇ ਕਿਸਾਨਾਂ ਦਾ, ਸਾਡੇ Punjab ਦੇ ਲੋਕਾਂ ਦਾ ਤੁਹਾਡਾ ਮਲੀਆਮੇਟ ਕਰ ਦੂਗਾ, ਤੁਹਾਨੂੰ ਦਿੱਲੀ ਚੋਂ ਉਖਾੜ ਕੇ ਰੱਖੂਗਾ, ਕਿਉਂਕਿ ਤੁਸੀਂ ਦਿੱਲੀ ਦੇ ਹਾਕਮ ਹੋ। ਤੁਸੀਂ Punjab ਦੇ ਕਿਸਾਨਾਂ ਦਾ ਤੇ ਕਿਸਾਨਾਂ ਦੇ ਨਾਲ ਉਹਨਾਂ ਨੂੰ MSP ਨਾ ਦੇ ਕੇ, ਉਹਨਾਂ ਦਾ ਕਰਜ਼ਾ ਮਾਫ ਨਾ ਕਰਕੇ, ਕਿਸਾਨ ਪੈਨਸ਼ਨ ਨਾ ਦੇ ਕੇ, ਉਹਨਾਂ ਦੇ ਕਰਜ਼ਿਆਂ ਦੇ ਉੱਤੇ ਲੀਕ ਨਾ ਮਾਰ ਕੇ, ਨਵੀਂ ਨੀਤੀ ਦਾ ਖਰੜਾ ਲਿਆ ਕੇ ਤੁਸੀਂ ਉਹਨਾਂ ਦਾ ਗਲਾ ਘੁੱਟ ਰਹੇ ਹੋ, ਉਹਨਾਂ ਦਾ ਜੀਣਾ ਹਰਾਮ ਕਰ ਰਹੇ ਹੋ, ਉਹਨਾਂ ਦੀਆਂ ਜ਼ਮੀਨਾਂ ਗਿਰਵੀ ਰੱਖਣ ਦੀ ਤੁਸੀਂ ਕਾਰਪੋਰੇਟ ਘਰਾਣਿਆਂ ਨੂੰ ਬਣਾ ਰਹੇ ਹੋ। ਅਸੀਂ ਕਾਰਪੋਰੇਟ ਘਰਾਣਿਆਂ ਨੂੰ ਐਲਾਨ ਕਰਦੇ ਹਾਂ, ਤੁਸੀਂ ਜ਼ੋਰ ਲਾਓ, ਤੁਹਾਡੀ ਨੀਤੀ ਅਸੀਂ ਲਾਗੂ ਨਹੀਂ ਹੋਣ ਦੇਵਾਂਗੇ।
ਦੂਜੀ ਗੱਲ, ਬਾਰਡਰ ਤੇ ਬੈਠੇ ਸਾਡੇ ਸਾਥੀ ਜਿਹੜੇ ਲੜ ਰਹੇ ਨੇ ਪਿਛਲੇ 11 ਮਹੀਨਿਆਂ ਤੋਂ, ਸਾਲ ਹੋਣ ਜਾ ਰਿਹਾ 12 ਤਰੀਕ ਨੂੰ, ਉਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਆ ਕਿ ਆ ਸੰਯੁਕਤ ਕਿਸਾਨ ਮੋਰਚਾ, ਇਹਦੀ ਪੂਰੀ ਦੀ ਪੂਰੀ ਲੀਡਰਸ਼ਿਪ ਤੇ ਆ ਜਿਹੜੇ ਸਾਡੇ ਕਿਸਾਨ ਸਾਥੀ ਬੈਠੇ ਨੇ, ਅਸੀਂ ਤੁਹਾਡੇ ਮੰਗਾਂ ਦੇ ਸਹਿਮਤ ਹਾਂ, ਸਾਡੀਆਂ ਮੰਗਾਂ ਵੀ ਉਹੀ ਨੇ, ਅਸੀਂ ਵੀ ਲੜ ਰਹੇ ਹਾਂ, ਤੁਸੀਂ ਵੀ ਲੜ ਰਹੇ ਹੋ। ਜ਼ਰੂਰ ਉਹ ਸ਼ੁਭ ਦਿਨ ਆਏਗਾ ਜਿੱਦਣ ਤਿੰਨੇ ਪਲੇਟਫਾਰਮ ਇਕੱਠੇ ਹੋ ਕੇ ਦਿੱਲੀ ਦੀਆਂ ਰਗਾਂ ਨੂੰ ਦੱਬਣਗੇ। ਔਰ ਦਿੱਲੀ ਇਤਿਹਾਸਕ ਤੌਰ ਤੇ, ਸਮਾਜਿਕ ਤੌਰ ਤੇ, ਧਾਰਮਿਕ ਤੌਰ ਤੇ ਪੰਜਾਬੀਆਂ ਦੀ ਦੁਸ਼ਮਣ ਹੈ। ਇਹ Punjab ਦੇ ਲੋਕੋ, ਯਾਦ ਕਰੋ ਉਹਨਾਂ ਦਿਨਾਂ ਨੂੰ, ਹਮੇਸ਼ਾ ਇਹਨਾਂ ਨੇ ਵਿਤਕਰਾ ਕੀਤਾ ਸਾਡੇ ਨਾਲ, ਹਮੇਸ਼ਾ ਧੱਕਾ ਕੀਤਾ, ਹਮੇਸ਼ਾ ਸਾਨੂੰ ਧੋਖਾ ਦਿੱਤਾ। ਇਹ Punjab ਦੇ ਲੋਕਾਂ ਨੂੰ ਚੌਕਸ ਹੋਣ ਦੀ ਲੋੜ ਹੈ, ਕਿਉਂਕਿ Punjab ਦੇ ਲੋਕਾਂ ਨੇ ਹਮੇਸ਼ਾ ਇਕੱਲੇ ਆਪਣੇ ਲਈ ਨਹੀਂ, ਦੇਸ਼ ਲਈ ਕੁਰਬਾਨੀਆਂ ਦਿੱਤੀਆਂ ਨੇ। ਸਾਰੀਆਂ ਕੁਰਬਾਨੀਆਂ ਮੁਗਲ ਰਾਜ ਦੇ ਖਿਲਾਫ, ਅੰਗਰੇਜ਼ਾਂ ਦੇ ਖਿਲਾਫ, ਸਾਰੀਆਂ ਕੁਰਬਾਨੀਆਂ ਦੇ ਵਿੱਚ ਬਾਹਰੋਂ ਆਉਂਦੇ ਸੀ। ਅਹਿਮਦ SHah ਅਬਦਾਲੀ, ਕਦੇ ਮੀਰ ਮੰਡੂ ਵਰਗਿਆਂ ਨੇ ਸ਼ਹਾਦਤਾਂ ਲਈਆਂ, ਕਦੇ ਹੋਰ ਜਿਹੜੇ ਇੱਥੇ ਆਉਂਦੇ ਸੀ ਸਾਡੇ ਖੈਬਰ ਦਰੇ ਦੇ ਵਿੱਚੋਂ, ਉਦੋਂ ਸਾਡੇ Punjab ਦੇ ਲੋਕਾਂ ਨੇ, ਖਾਸ ਕਰਕੇ ਸਿੱਖ ਸਾਡੀ ਜਨਤਾ ਨੇ ਕੁਰਬਾਨੀਆਂ ਦਿੱਤੀਆਂ। ਸੋ ਆਓ ਉਹਨਾਂ ਕੁਰਬਾਨ ਹੋਏ ਸਾਡੇ ਸਾਥੀਆਂ ਨੂੰ ਯਾਦ ਕਰਦੇ ਹੋਏ ਕਸਮ ਖਾਈਏ ਕਿ Modi ਤੇ ਅਮਿਤ SHah ਦੀ ਇਸ ਸਾਜ਼ਿਸ਼ ਨੂੰ ਕਦੇ ਵੀ ਪੂਰਾ ਹੋਣ ਨਹੀਂ ਦੇਵਾਂਗੇ, ਸਗੋਂ ਲੜਾਈ ਲੜਾਂਗੇ ਅਤੇ ਪੂਰੇ ਦੇਸ਼ ਦੀ ਕਿਸਾਨੀ, ਪੂਰੇ ਦੇਸ਼ ਦੇ ਲੋਕਾਂ ਦੀਆਂ ਰੀਝਾਂ ਕਿ ਆਓ ਇਸ ਡਿਕਟੇਟਰਾਂ ਦੇ ਖਿਲਾਫ ਲੜਾਈ ਅੱਗੇ ਵਧਾਈਏ। ਦੇਸ਼ ਦੇ ਲੋਕ ਤੁਹਾਡੇ ਸਾਰਿਆਂ ਵੱਲ ਦੇਖ ਰਹੇ ਨੇ ਕਿ ਕਦੋਂ Punjab ਦੇ ਲੋਕ, Punjab ਦੇ ਕਿਸਾਨ ਸਾਨੂੰ ਹਾਕ ਮਾਰਨਗੇ, ਤਾਮਿਲਨਾਡੂ ਵਾਲਿਆਂ ਨੂੰ, ਕੇਰਲਾ ਵਾਲਿਆਂ ਨੂੰ, ਬੰਗਾਲ ਵਾਲਿਆਂ ਨੂੰ, ਔਰ ਸਾਰੇ ਦੇਸ਼ ਦੀ ਜਨਤਾ ਸੰਯੁਕਤ ਕਿਸਾਨ ਮੋਰਚੇ ਦੇ ਹੋਕੇ ਦੀ ਉਡੀਕ ਕਰ ਰਹੀ ਹੈ। ਔਰ ਜਿਵੇਂ ਕਿਹਾ ਗਿਆ 2:30 ਵਜੇ ਐਲਾਨ ਹੋਣੇ ਨੇ, ਉਹਨਾਂ ਨੂੰ ਜ਼ਰੂਰ ਸੁਣ ਕੇ ਜਾਣਾ ਤਾਂ ਜੋ ਸੰਯੁਕਤ ਕਿਸਾਨ ਮੋਰਚਾ ਆਪਣੀ ਉਸ ਵਾਅਦੇ ਨੂੰ, ਆਪਣੇ ਉਸ ਕਰਮ ਨੂੰ ਪੂਰਾ ਕਰ ਸਕੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸੜਕਾਂ ਤੇ ਡਾਂਗਾਂ ਦੀ ਅੱਗ ਸੇਕੀ, ਅਸੀਂ ਸੜਕਾਂ ਤੇ ਡਾਂਗਾਂ ਦੀ ਅੱਗ ਸੇਕੀ, ਆਪਣੇ ਹੱਕਾਂ ਨੂੰ ਠੰਡ ਲਵਾਈ ਤਾਂ ਨਹੀਂ। ਸਾਡਾ ਕਾਤਲ ਹੀ ਕੱਚਾ ਨਿਸ਼ਾਨਚੀ ਸੀ, ਅਸੀਂ ਗੋਲੀ ਤੋਂ ਕੰਡ ਭੁਆਈ ਤਾਂ ਨਹੀਂ। ਐਵੇਂ ਭਰਮ ਹੈ ਸਾਡੇ ਕਾਤਲਾਂ ਨੂੰ, ਐਵੇਂ ਭਰਮ ਹੈ ਸਾਡੇ ਕਾਤਲਾਂ ਨੂੰ, ਅਸੀਂ ਹੋਵਾਂਗੇ ਦੋ ਜਾਂ ਚਾਰ ਲੋਕੋ, ਬਦਲਾ ਲਿਆਂ ਤੋਂ ਵੀ ਜਿਹੜੀ ਮੁੱਕਣੀ ਨਾ, ਐਨੀ ਲੰਮੀ ਹੈ ਸਾਡੀ ਕਤਾਰ ਲੋਕੋ, ਐਨੀ ਲੰਮੀ ਹੈ ਸਾਡੀ ਕਤਾਰ ਲੋਕੋ। ਕਿਸਾਨ ਭਰਾਵੋ ਤੇ ਲੀਡਰ ਸਾਹਿਬਾਨ, ਅੱਜ ਦਿੱਲੀ ਦੇ ਵਿੱਚ ਉਹੀ ਬੈਠੇ ਨੇ ਜਿਨ੍ਹਾਂ ਨੇ ਚਾਰ ਸਾਹਿਬਜ਼ਾਦਿਆਂ ਦੀ ਸ਼ਹਾਦਤ ਕੀਤੀ ਸੀ। ਦਿੱਲੀ ਦੇ ਵਿੱਚ ਉਹੀ ਬੈਠੇ ਨੇ ਜਿਨ੍ਹਾਂ ਨੇ ਗੁਰੂ ਤੇਗ ਬਹਾਦਰ, ਗੁਰੂ ਸਾਡੇ ਬੰਦਾ ਸਿੰਘ ਬਹਾਦਰ, ਗੁਰੂ ਗੋਬਿੰਦ ਸਿੰਘ ਅਤੇ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕੀਤਾ ਸੀ। ਉਹ ਇਕੱਲੇ Punjab ਤੇ ਨਹੀਂ, ਸਾਰੇ ਹਿੰਦੁਸਤਾਨ ਦੇ ਨਾਲ ਪੂਰੇ Punjab ਦੀ ਜਨਤਾ ਨੂੰ ਤੇ ਖਾਸ ਕਰਕੇ ਸਾਡੀ ਕਿਸਾਨੀ ਨੂੰ ਉਹਨਾਂ ਨੇ ਆਪਣੇ ਇੱਕ ਤਰ੍ਹਾਂ ਦਾ ਕਹਿ ਲਓ ਕਿ ਸਾਡੀ ਪਰਖ ਦਾ ਲੈ ਰਹੇ ਨੇ ਬਾਰ-ਬਾਰ। ਅਸੀਂ 2020 ਤੇ 21 ਦੇ ਵਿੱਚ ਉਹਨਾਂ ਦਾ ਨੱਕ ਰਗੜਾਇਆ ਸੀ, ਉਹਨਾਂ ਨੂੰ ਥੁੱਕ ਕੇ ਉਹਨਾਂ ਤੋਂ ਚਟਾਇਆ ਸੀ। ਉਹਨਾਂ ਨੇ ਖੁਦ ਜਿਹੜਾ ਪਾਰਲੀਮੈਂਟ ਦੇ ਕਾਨੂੰਨ ਪਾਸ ਕੀਤੇ ਸੀ, ਉਹਨਾਂ ਨੇ ਆਪ ਥੁੱਕ ਚੱਟ ਕੇ ਵਾਪਸ ਲਏ ਸੀ। ਜਦੋਂ ਅਸੀਂ ਸਾਰੇ Punjab ਦੇ ਅੰਦਰ ਅੰਬਾਨੀ ਤੇ ਅਡਾਨੀ ਦੇ ਸਾਰੀਆਂ ਸੇਵਾਵਾਂ ਤੇ ਉਹਨਾਂ ਦੀ ਪੈਦਾਵਾਰਾਂ ਨੂੰ ਬਾਈਕਾਟ ਕਰਤਾ ਸੀ, ਸਾਰੇ ਟੋਲ ਪਲਾਜ਼ੇ ਖੁੱਲੇ ਸੀ, ਸਾਰੇ ਉਹਨਾਂ ਦੇ ਪੈਟਰੋਲ ਪੰਪ ਬੰਦ ਸੀ। ਤੇ ਮੈਂ ਚੇਤਾਵਨੀ ਦੇਣਾ ਚਾਹੁੰਦਾ BJP ਤੇ ਕੇਂਦਰ ਦੀ Modi ਤੇ ਅਮਿਤ SHah ਦੀ ਸਰਕਾਰ ਨੂੰ ਕਿ ਤੁਸੀਂ Punjab ਦੇ ਵਿੱਚ ਆਪਣੀ ਜਿਹੜੀਆਂ ਤੁਸੀਂ ਜੜ੍ਹਾਂ ਲਾਉਣੀਆਂ ਚਾਹੁੰਦੇ ਹੋ, ਆਹ ਇਕੱਠ ਸਾਡੇ ਕਿਸਾਨਾਂ ਦਾ, ਸਾਡੇ Punjab ਦੇ ਲੋਕਾਂ ਦਾ ਤੁਹਾਡਾ ਮਲੀਆਮੇਟ ਕਰ ਦੂਗਾ, ਤੁਹਾਨੂੰ ਦਿੱਲੀ ਚੋਂ ਉਖਾੜ ਕੇ ਰੱਖੂਗਾ, ਕਿਉਂਕਿ ਤੁਸੀਂ ਦਿੱਲੀ ਦੇ ਹਾਕਮ ਹੋ। ਤੁਸੀਂ Punjab ਦੇ ਕਿਸਾਨਾਂ ਦਾ ਤੇ ਕਿਸਾਨਾਂ ਦੇ ਨਾਲ ਉਹਨਾਂ ਨੂੰ MSP ਨਾ ਦੇ ਕੇ, ਉਹਨਾਂ ਦਾ ਕਰਜ਼ਾ ਮਾਫ ਨਾ ਕਰਕੇ, ਕਿਸਾਨ ਪੈਨਸ਼ਨ ਨਾ ਦੇ ਕੇ, ਉਹਨਾਂ ਦੇ ਕਰਜ਼ਿਆਂ ਦੇ ਉੱਤੇ ਲੀਕ ਨਾ ਮਾਰ ਕੇ, ਨਵੀਂ ਨੀਤੀ ਦਾ ਖਰੜਾ ਲਿਆ ਕੇ ਤੁਸੀਂ ਉਹਨਾਂ ਦਾ ਗਲਾ ਘੁੱਟ ਰਹੇ ਹੋ, ਉਹਨਾਂ ਦਾ ਜੀਣਾ ਹਰਾਮ ਕਰ ਰਹੇ ਹੋ, ਉਹਨਾਂ ਦੀਆਂ ਜ਼ਮੀਨਾਂ ਗਿਰਵੀ ਰੱਖਣ ਦੀ ਤੁਸੀਂ ਕਾਰਪੋਰੇਟ ਘਰਾਣਿਆਂ ਨੂੰ ਬਣਾ ਰਹੇ ਹੋ। ਅਸੀਂ ਕਾਰਪੋਰੇਟ ਘਰਾਣਿਆਂ ਨੂੰ ਐਲਾਨ ਕਰਦੇ ਹਾਂ, ਤੁਸੀਂ ਜ਼ੋਰ ਲਾਓ, ਤੁਹਾਡੀ ਨੀਤੀ ਅਸੀਂ ਲਾਗੂ ਨਹੀਂ ਹੋਣ ਦੇਵਾਂਗੇ। ਦੂਜੀ ਗੱਲ, ਬਾਰਡਰ ਤੇ ਬੈਠੇ ਸਾਡੇ ਸਾਥੀ ਜਿਹੜੇ ਲੜ ਰਹੇ ਨੇ ਪਿਛਲੇ 11 ਮਹੀਨਿਆਂ ਤੋਂ, ਸਾਲ ਹੋਣ ਜਾ ਰਿਹਾ 12 ਤਰੀਕ ਨੂੰ, ਉਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਆ ਸੰਯੁਕਤ ਕਿਸਾਨ ਮੋਰਚਾ, ਇਹਦੀ ਪੂਰੀ ਦੀ ਪੂਰੀ ਲੀਡਰਸ਼ਿਪ ਤੇ ਆ ਜਿਹੜੇ ਸਾਡੇ ਕਿਸਾਨ ਸਾਥੀ ਬੈਠੇ ਨੇ, ਅਸੀਂ ਤੁਹਾਡੇ ਮੰਗਾਂ ਦੇ ਸਹਿਮਤ ਹਾਂ, ਸਾਡੀਆਂ ਮੰਗਾਂ ਵੀ ਉਹੀ ਨੇ, ਅਸੀਂ ਵੀ ਲੜ ਰਹੇ ਹਾਂ, ਤੁਸੀਂ ਵੀ ਲੜ ਰਹੇ ਹੋ। ਜ਼ਰੂਰ ਉਹ ਸ਼ੁਭ ਦਿਨ ਆਏਗਾ ਜਿੱਦਣ ਤਿੰਨੇ ਪਲੇਟਫਾਰਮ ਇਕੱਠੇ ਹੋ ਕੇ ਦਿੱਲੀ ਦੀਆਂ ਰਗਾਂ ਨੂੰ ਦੱਬਣਗੇ। ਔਰ ਦਿੱਲੀ ਇਤਿਹਾਸਕ ਤੌਰ ਤੇ, ਸਮਾਜਿਕ ਤੌਰ ਤੇ, ਧਾਰਮਿਕ ਤੌਰ ਤੇ ਪੰਜਾਬੀਆਂ ਦੀ ਦੁਸ਼ਮਣ ਹੈ। ਇਹ Punjab ਦੇ ਲੋਕੋ, ਯਾਦ ਕਰੋ ਉਹਨਾਂ ਦਿਨਾਂ ਨੂੰ। ਹਮੇਸ਼ਾ ਇਹਨਾਂ ਨੇ ਵਿਤਕਰਾ ਕੀਤਾ ਸਾਡੇ ਨਾਲ, ਹਮੇਸ਼ਾ ਧੱਕਾ ਕੀਤਾ, ਹਮੇਸ਼ਾ ਸਾਨੂੰ ਧੋਖਾ ਦਿੱਤਾ। ਇਹ Punjab ਦੇ ਲੋਕਾਂ ਨੂੰ ਚੌਕਸ ਹੋਣ ਦੀ ਲੋੜ ਹੈ, ਕਿਉਂਕਿ Punjab ਦੇ ਲੋਕਾਂ ਨੇ ਹਮੇਸ਼ਾ ਇਕੱਲੇ ਆਪਣੇ ਲਈ ਨਹੀਂ, ਦੇਸ਼ ਲਈ ਕੁਰਬਾਨੀਆਂ ਦਿੱਤੀਆਂ ਨੇ। ਸਾਰੀਆਂ ਕੁਰਬਾਨੀਆਂ ਮੁਗਲ ਰਾਜ ਦੇ ਖਿਲਾਫ, ਅੰਗਰੇਜ਼ਾਂ ਦੇ ਖਿਲਾਫ, ਸਾਰੀਆਂ ਕੁਰਬਾਨੀਆਂ ਦੇ ਵਿੱਚ ਬਾਹਰੋਂ ਆਉਂਦੇ ਸੀ ਅਹਿਮਦ SHah ਅਬਦਾਲੀ, ਕਦੇ ਮੀਰ ਮੰਡੂ ਵਰਗਿਆਂ ਨੇ ਸ਼ਹਾਦਤਾਂ ਲਈਆਂ, ਕਦੇ ਹੋਰ ਜਿਹੜੇ ਇੱਥੇ ਆਉਂਦੇ ਸੀ ਸਾਡੇ ਖੈਬਰ ਦਰੇ ਦੇ ਵਿੱਚੋਂ, ਉਦੋਂ ਸਾਡੇ Punjab ਦੇ ਲੋਕਾਂ ਨੇ, ਖਾਸ ਕਰਕੇ ਸਿੱਖ ਸਾਡੀ ਜਨਤਾ ਨੇ ਕੁਰਬਾਨੀਆਂ ਦਿੱਤੀਆਂ। ਸੋ ਆਓ ਉਹਨਾਂ ਕੁਰਬਾਨ ਹੋਏ ਸਾਡੇ ਸਾਥੀਆਂ ਨੂੰ ਯਾਦ ਕਰਦੇ ਹੋਏ ਕਸਮ ਖਾਈਏ ਕਿ Modi ਤੇ ਅਮਿਤ SHah ਦੀ ਇਸ ਸਾਜ਼ਿਸ਼ ਨੂੰ ਕਦੇ ਵੀ ਪੂਰਾ ਹੋਣ ਨਹੀਂ ਦੇਵਾਂਗੇ, ਸਗੋਂ ਲੜਾਈ ਲੜਾਂਗੇ ਅਤੇ ਪੂਰੇ ਦੇਸ਼ ਦੀ ਕਿਸਾਨੀ, ਪੂਰੇ ਦੇਸ਼ ਦੇ ਲੋਕਾਂ ਦੀਆਂ ਰੀਝਾਂ ਕਿ ਆਓ ਇਸ ਡਿਕਟੇਟਰਾਂ ਦੇ ਖਿਲਾਫ ਲੜਾਈ ਅੱਗੇ ਵਧਾਈਏ। ਦੇਸ਼ ਦੇ ਲੋਕ ਤੁਹਾਡੇ ਸਾਰਿਆਂ ਵੱਲ ਦੇਖ ਰਹੇ ਨੇ ਕਿ ਕਦੋਂ Punjab ਦੇ ਲੋਕ, Punjab ਦੇ ਕਿਸਾਨ ਸਾਨੂੰ ਹਾਕ ਮਾਰਨਗੇ, ਤਾਮਿਲਨਾਡੂ ਵਾਲਿਆਂ ਨੂੰ, ਕੇਰਲਾ ਵਾਲਿਆਂ ਨੂੰ, ਬੰਗਾਲ ਵਾਲਿਆਂ ਨੂੰ, ਔਰ ਸਾਰੇ ਦੇਸ਼ ਦੀ ਜਨਤਾ ਸੰਯੁਕਤ ਕਿਸਾਨ ਮੋਰਚੇ ਦੇ ਹੋਕੇ ਦੀ ਉਡੀਕ ਕਰ ਰਹੀ ਹੈ। ਔਰ ਜਿਵੇਂ ਕਿਹਾ ਗਿਆ 2:30 ਵਜੇ ਐਲਾਨ ਹੋਣੇ ਨੇ, ਉਹਨਾਂ ਨੂੰ ਜ਼ਰੂਰ ਸੁਣ ਕੇ ਜਾਣਾ ਤਾਂ ਜੋ ਸੰਯੁਕਤ ਕਿਸਾਨ ਮੋਰਚਾ ਆਪਣੀ ਉਸ ਵਾਅਦੇ ਨੂੰ, ਆਪਣੇ ਉਸ ਕਰਮ ਨੂੰ ਪੂਰਾ ਕਰ ਸਕੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਭਾਸ਼ਣ ਸੀ ਜਿਹੜਾ ਭਾਸ਼ਣ ਡਾਕਟਰ ਦਰਸ਼ਨਪਾਲ ਨੇ ਦਿੱਤਾ। ਉਹਨਾਂ ਨੇ ਕਿਹਾ ਕਿ ਜੇਕਰ ਕੇਂਦਰ ਸਰਕਾਰ ਵਾਪਸ ਨਹੀਂ ਕਰਦੀ ਇਸ ਕਾਨੂੰਨ ਨੂੰ ਤਾਂ ਅਸੀਂ ਤਗੜੇ ਹੋ ਕੇ ਸੰਘਰਸ਼ ਕਰਾਂਗੇ।